ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ETT 5994 ਭਰਤੀ ਲਈ 2660 ਕੈਂਡੀਡੇਟਸ ਦੀ ਰੀਕਾਸਟ ਲਿਸਟ ਆਉਣ ਤੋਂ ਬਾਅਦ ਹੁਣ Backlog Union ਦੀ ਕੀ ਸਰਗਰਮੀ ਹੋਣ ਜਾ ਰਹੀ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ET 2364 ਤੇ ET 5994 ਭਰਤੀਆਂ ਵਿੱਚ ਅਨੇਕਾਂ ਹੀ ਉਤਰਾਅ ਚੜ੍ਹਾਅ ਆਉਣ ਤੋਂ ਬਾਅਦ ਅਤੇ ਬਹੁਤ ਸਾਰੇ ਅਦਾਲਤੀ ਕੇਸਾਂ ਦੀ ਘੁੰਮਣ ਘੇਰੀ ਵਿੱਚੋਂ ਨਿਕਲਣ ਤੋਂ ਬਾਅਦ ਦੋਹਾਂ ਹੀ ਭਰਤੀਆਂ ਲਈ ਚੰਗੀ ਗੱਲ ਇਹ ਹੈ ਕਿ ਹੁਣ ਦੋਵੇਂ ਹੀ ਭਰਤੀਆਂ ਇੱਕ ਇੱਕ ਕਦਮ ਕਰਕੇ ਪੂਰੀਆਂ ਹੋਣ ਦੇ ਪ੍ਰੋਸੈਸ ਵੱਲ ਵਧ ਰਹੀਆਂ ਹਨ। ਜਿੱਥੇ ETT 2364 ਭਰਤੀ ਦੇ ਪਹਿਲੀ ਰਿਵਾਈਜ਼ਡ ਸਿਲੈਕਸ਼ਨ ਲਿਸਟ ਦੇ ਉਮੀਦਵਾਰਾਂ ਨੂੰ ਸਟੇਸ਼ਨ ਚੁਆਇਸ ਵੀ ਕਰਵਾ ਦਿੱਤੀ ਗਈ ਹੈ, ਉੱਥੇ ETT 5994 ਦੀ ਤਕਰੀਬਨ 2660 ਉਮੀਦਵਾਰਾਂ ਦੀ ਫਰੈਸ਼ ਪੋਸਟਾਂ ਦੀ ਪਹਿਲੀ ਲਿਸਟ ਵੀ 4 ਫਰਵਰੀ ਨੂੰ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਗਈ ਹੈ। ਇਸ ਲਿਸਟ ਵਿੱਚ EWS ਤੇ NIOS ਉਮੀਦਵਾਰ ਵੀ ਸ਼ਾਮਲ ਕੀਤੇ ਗਏ ਹਨ, ਜਿਨ੍ਹਾਂ ਨੂੰ ਕਿ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਜਾਂ ਫਿਰ ਸੁਪਰੀਮ ਕੋਰਟ ਦੇ ਫੈਸਲਿਆਂ ਅਨੁਸਾਰ ਸਿਲੈਕਸ਼ਨ ਲਿਸਟ ਵਿੱਚ ਸ਼ਾਮਲ ਕੀਤਾ ਹੈ, ਭਾਵੇਂ ਕਿ ਇਸ ਕੰਮ ਲਈ ਉਹਨਾਂ ਨੂੰ ਕਾਫੀ ਸਮਾਂ ਵੀ ਲੱਗ ਗਿਆ ਹੈ। ਜੇਕਰ ETT 2364 ਦੀ ਗੱਲ ਕਰੀਏ ਤਾਂ ਇਸ ਭਰਤੀ ਦੀ ਪਹਿਲੀ ਲਿਸਟ ਦੇ ਸਿਲੈਕਟਡ ਕੈਂਡੀਡੇਟਸ ਤਾਂ ਆਪਣੀ ਮੰਜ਼ਿਲ ਤੋਂ ਸਿਰਫ ਇੱਕ ਕਦਮ ਹੀ ਦੂਰ ਹਨ ਤੇ ਉਹਨਾਂ ਨੂੰ ਸਟੇਸ਼ਨ ਅਲਾਟ ਕਰਕੇ ਤੇ ਆਫਰ ਲੈਟਰ ਦੇ ਕੇ ਸਕੂਲਾਂ ਵਿੱਚ ਭੇਜਣ ਦਾ ਪ੍ਰੋਸੈਸ ਹੀ ਬਾਕੀ ਰਹਿ ਗਿਆ ਹੈ। ਪਰੰਤੂ ETT 5994 ਭਰਤੀ ਦੇ ਸਿਲੈਕਟਡ ਲਗਭਗ 2660 ਕੈਂਡੀਡੇਟਸ ਲਈ ਹੁਣ ਸਟੇਸ਼ਨ ਚੁਆਇਸ ਲਈ ਪੋਰਟਲ ਖੋਲ੍ਹਿਆ ਜਾਣਾ ਅਜੇ ਬਾਕੀ ਹੈ। ਜਿਵੇਂ ਹੀ 4 ਫਰਵਰੀ ਨੂੰ ETT 5994 ਦੀ ਸਿਲੈਕਸ਼ਨ ਦੀ ਲਗਭਗ 2660 ਉਮੀਦਵਾਰਾਂ ਦੀ ਲਿਸਟ ਡਾਇਰੈਕਟੋਰੇਟ ਰਾਹੀਂ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤੀ ਗਈ, ਤਾਂ ਇਸ ਭਰਤੀ ਦੇ ਬਾਕੀ ਰਹਿੰਦੇ ਉਮੀਦਵਾਰਾਂ ਵਿੱਚ ਇੱਕ ਨਵੀਂ ਸਰਗਰਮੀ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਸਰਗਰਮੀ ਹੈ ETT 5994 ਭਰਤੀ ਦੀਆਂ ਬਾਕੀ ਰਹਿੰਦੀਆਂ 2994 ਪੋਸਟਾਂ ਡੀ ਰਿਜ਼ਰਵ ਕਰਨ ਦੀ ਮੰਗ। ਭਾਵੇਂ ਕਿ ਇਸ ਭਰਤੀ ਦੀ ਯੂਨੀਅਨ ਦੇ ਕੁਝ ਆਗੂ ਪਹਿਲਾਂ ਤੋਂ ਹੀ ਮੰਗ ਕਰ ਰਹੇ ਸਨ ਕਿ ਬੈਕਲੌਗ ਦੀਆਂ ਸਾਰੀਆਂ ਪੋਸਟਾਂ ਡੀ ਰਿਜ਼ਰਵ ਕਰਕੇ ਸਾਰੀ ਭਰਤੀ ਦੀ ਸਿਲੈਕਸ਼ਨ ਲਿਸਟ ਇੱਕੋ ਵਾਰ ਹੀ ਅਪਲੋਡ ਕੀਤੀ ਜਾਵੇ, ਪਰੰਤੂ ਉਹਨਾਂ ਦੀ ਇਹ ਮੰਗ ਪੂਰੀ ਕਰਨ ਤੋਂ ਸਰਕਾਰ ਨੇ ਤੇ ਵਿਭਾਗ ਨੇ ਸਾਫ਼ ਇਨਕਾਰ ਕਰ ਦਿੱਤਾ ਸੀ, ਕਿਉਂਕਿ ਸਿੱਖਿਆ ਮੰਤਰੀ ਦੇ ਕਥਨ ਅਨੁਸਾਰ ਅਜਿਹਾ ਇਸ ਕਰਕੇ ਕਰਨਾ ਸੰਭਵ ਨਹੀਂ ਸੀ ਕਿਉਂਕਿ ਇਸ ਸੰਬੰਧੀ ਪਹਿਲਾਂ ਤੋਂ ਫਰੇਮ ਕੀਤੇ ਭਰਤੀ ਦੇ ਨਿਯਮ ਅਲਾਓ ਨਹੀਂ ਕਰਦੇ ਤੇ ਪਹਿਲੀ ਲਿਸਟ ਦੇ ਕੈਂਡੀਡੇਟਸ ਦੀ ਜੁਆਇਨਿੰਗ ਤੋਂ ਬਾਅਦ ਹੀ ਬੈਕਲੌਗ ਦੀਆਂ ਪੋਸਟਾਂ ਡੀ ਰਿਜ਼ਰਵ ਕਰਨ ਦਾ ਪ੍ਰੋਸੈਸ ਸ਼ੁਰੂ ਹੋਵੇਗਾ। ਇਸ ਸੰਬੰਧੀ ਬੈਕਲੌਗ ਦੀਆਂ ਪੋਸਟਾਂ ਡੀ ਰਿਜ਼ਰਵ ਕਰਨ ਦੀ ਮੰਗ ਨੂੰ ਲੈ ਕੇ ETT 5994 backlog union ਦੇ ਆਗੂਆਂ ਨੇ ਸੰਗਰੂਰ ਵਿਖੇ 2 ਫਰਵਰੀ 2025 ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨ ਲਈ ਇੱਕ ਪ੍ਰੋਟੈਸਟ ਵੀ ਕੀਤਾ ਸੀ, ਜਿਹਦੇ ਸਿੱਟੇ ਵਜੋਂ ਬੈਕਲੌਗ ਯੂਨੀਅਨ ਨੂੰ ਹੁਣ ਸਿੱਖਿਆ ਮੰਤਰੀ ਸਰਦਾਰ ਹਰਜੋਤ ਬੈਂਸ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਜੋ ਕਿ Social Security, Women and Children Development ਮੰਤਰੀ ਹਨ, ਉਹਨਾਂ ਨਾਲ 7 ਫਰਵਰੀ ਨੂੰ ਮੰਗਾਂ ਸੰਬੰਧੀ ਮੀਟਿੰਗ ਦਾ ਸਮਾਂ ਦਿੱਤਾ ਗਿਆ ਹੈ। ਇਸ ਲਈ 2994 ਬੈਕਲੌਗ ਯੂਨੀਅਨ ਦੇ ਆਗੂਆਂ ਵੱਲੋਂ ਹੁਣ ਘਰਾਂ ਵਿੱਚ ਬੈਠੇ ਕੈਂਡੀਡੇਟਸ ਨੂੰ ਜ਼ੋਰਦਾਰ ਅਪੀਲ ਵੀ ਕੀਤੀ ਗਈ ਹੈ ਕਿ 6 ਫਰਵਰੀ ਨੂੰ ਗੰਭੀਰਪੁਰ ਵਿਖੇ ਲੱਗੇ ਮੋਰਚੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਣ, ਤਾਂ ਜੋ ਏਕਾ ਦਿਖਾ ਕੇ ਸਰਕਾਰ ਤੇ ਦਬਾਅ ਬਣਾ ਕੇ 7 ਫਰਵਰੀ ਨੂੰ ਬੈਕਲੌਗ ਦੀਆਂ ਪੋਸਟਾਂ ਡੀ ਰਿਜ਼ਰਵ ਕਰਨ ਲਈ ਕੋਈ ਠੋਸ ਹੱਲ ਕੱਢਣ ਦੀ ਮੰਗ ਪੂਰੀ ਕਰਵਾਈ ਜਾ ਸਕੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ 7 ਫਰਵਰੀ ਦੀ ਮੀਟਿੰਗ ਵਿੱਚੋਂ 2994 ਪੋਸਟਾਂ ਡੀ ਰਿਜ਼ਰਵ ਕਰਨ ਦੀ ਮੰਗ ਦਾ ਕੀ ਨਤੀਜਾ ਨਿਕਲਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।